ਨਨ ਨੂੰ ਭਜਣ ਦੌੜਨ ਵਾਸਤੇ ਅਸਥਾਨ ਚਾਹੀਦਾ ਹੈ ਜਗ੍ਹਾ ਚਾਹੀਦੀ ਹੈ ਜਗ੍ਹਾ ਹੀ ਨਹੀਂ ਹੈ ਮਨੁੱਖ ਕਿੱਥੇ ਬੈਠੇਗਾ ਜਗ੍ਹਾ ਹੀ ਨਹੀਂ ਕਿੱਥੇ ਕੰਮ ਕਰੇਗਾ ਜਗ੍ਹਾ ਹੀ ਨਹੀਂ ਕਿਵੇਂ ਭਜੇਗਾ ਦੌੜੇਗਾ ਹਨ ਭਜਦਾ ਹੈ ਦੌੜਦਾ ਹੈ ਉੱਠਦਾ ਹੈ ਬੈਠਦਾ ਹੈ ਕੰਮ ਕਰਦਾ ਹੈ ਸਥਾਨ ਵਿੱਚ ਮਨ ਭਜਦਾ ਹੈ ਸਮੇਂ ਵਿੱਚ ਇਹਨੂੰ ਅਸਥਾਨ ਦੀ ਲੋੜ ਨਹੀਂ ਹੈ ਐਥੇ ਬੈਠਿਆ ਬੈਠਿਆ ਵੀ ਮਨ ਦੌੜ ਰਿਹਾ ਹੈ ਮਨ ਸਮੇਂ ਵਿੱਚ ਦੌੜਦਾ ਹੈ ਕਿਹੜੇ ਸਮੇਂ ਵਿੱਚ ਦੌੜਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ 'ਚ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾ 'ਚ ਚਲਾ ਜਾਂਦਾ ਹੈ ਮਨ ਕਦੇ ਚਿੰਤਾ 'ਚ ਬੈਠਾ ਹੁੰਦਾ ਹੈ ਕਦੀ ਯਾਦਾਂ 'ਚ ਡੁੱਬਿਆ ਬੈਠਾ ਗੁਜ਼ਰੇ ਸਮੇਂ ਦੀਆਂ ਯਾਦਾਂ ਦਾ ਸਿਰ ਤੇ ਬੋਝ ਆਉਣ ਵਾਲੇ ਸਮੇਂ ਦੀ ਚਿੰਤਾ ਦਾ ਬੋਝ ਪਰਮਾਤਮਾ ਉਸ ਸਮੇਂ ਦੇ ਚ ਉਹ ਤੇ ਸਮਾਂ ਹੀ ਨਹੀਂ ਹੈ ਸਮਾਂ ਪਰਮਾਤਮਾ ਕਰਕੇ ਸਮੇਂ ਕਰਕੇ ਪਰਮਾਤਮਾ ਨਹੀਂ ਅਸੀਂ ਸਮੇਂ ਕਰਕੇ ਆਂ